ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ।
ਘਰ ਦੀ ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ ਜੀ। ਫਰੰਟ ਤੇ ਸਾਰੀ ਟਾਇਲ ਲੱਗੀ ਹੋਈ ਹੈ। ਐਂਟਰੀ ਤੇ ਵਿਹੜੇ ਵਿੱਚ ਸਾਰਾ ਟਾਇਲ ਲੱਗੀ ਹੋਈ ਹੈ, ਪੱਥਰ ਲੱਗਾ ਹੋਇਆ। ਇੱਕ ਸਾਈਡ ਤੇ ਵਾਸ਼ ਬੇਸਿਨ ਲੱਗਾ ਹੋਇਆ।
ਘਰ ਵਿੱਚ ਤਿੰਨ ਕਮਰੇ ਬਣੇ ਹੋਏ ਹਨ।
ਇੱਕ ਕਿਚਨ ਬਣੀ ਹੋਈ ਹੈ। ਇੱਕ ਕਮਰੇ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਸਾਰਾ ਵਾਰੀ ਵਾਰੀ ਦਿਖਾ ਦਿੰਨੇ ਆ। ਇੱਕ ਕਮਰਾ ਬਣਿਆ ਹੋਇਆ। ਇੱਧਰ ਵੀ ਸਾਰਾ ਪੇਂਟ ਦਾ ਕੰਮ, ਛੱਤ ਤੇ ਪੀਓਪੀ, ਦੀਵਾਰਾਂ ਤੇ ਵਾਲਪੇਪਰ ਦਾ ਕੰਮ ਸਾਰਾ ਹੋਇਆ ਹੋਇਆ ਜੀ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ, ਕੈਮਰਾ ਸਾਰੇ ਪਾਸੇ ਘੁਮਾ ਦਿੰਨੇ ਆਪਾਂ। ਆਹ ਦੇਖੋ ਜੀ, ਮਾਲਕਾਂ ਨੇ ਕਿਹਾ ਹੈ ਕਿ ਸਮਾਨ ਸਾਰਾ ਫਰਨੀਚਰ ਵਗੈਰਾ ਵਿੱਚੇ ਦੇਣਾ। ਤੇ ਇੱਧਰਲੇ ਪਾਸੇ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰਾ ਕਪਬੋਰਡ ਦਾ ਕੰਮ ਹੋਇਆ ਹੋਇਆ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ।
ਇਹ ਘਰ ਆਬਾਦੀ ਦੇ ਬਿਲਕੁਲ ਵਿੱਚ ਬਣਿਆ ਹੋਇਆ ਜੀ। ਘਰ ਦੇ ਨਾਲ ਹੀ ਬਿਲਕੁਲ ਬਾਜ਼ਾਰ ਹੈ, ਸਾਰਾ ਸਮਾਨ ਉੱਥੋਂ ਮਿਲਦਾ ਹੈ ਜੀ। ਘਰ ਦੀ ਜਗ੍ਹਾ 2.5 ਮਰਲੇ ਹੈ। ਤੁਹਾਨੂੰ ਦੂਜਾ ਕਮਰਾ ਵੀ ਦਿਖਾ ਦਿੰਨੇ ਆ। ਕਿਚਨ ਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ। ਆਹ ਦੇਖੋ ਜੀ, ਇਹ 'ਚ ਵੀ ਸਾਰਾ ਦੀਵਾਰਾਂ ਤੇ ਵਾਲਪੇਪਰ, ਟਾਇਲ, ਛੱਤ ਤੇ ਪੀਓਪੀ, ਪੱਥਰ ਦਾ ਫਰਸ਼ ਤੇ ਕੰਮ ਸਾਰਾ ਟੋਟਲੀ ਹੋਇਆ ਹੋਇਆ ਜੀ। ਤੇ ਇਹਦੇ ਨਾਲ ਹੀ ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਵਾਸ਼ਰੂਮ ਵੀ ਦਿਖਾ ਦਿੰਨੇ ਆ ਜੀ। ਮਾਲਕਾਂ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਦੇ ਦਿੰਨੇ ਆ ਤੇ ਬੋਲ ਕੇ ਮੈਂ ਦੱਸ ਦਿੰਦਾ ਜੀ, 9779981309, ਇਹ ਮਾਲਕਾਂ ਦਾ ਨੰਬਰ ਹੈ। ਤੁਸੀਂ ਉਹਨਾਂ ਨੂੰ ਫੋਨ ਕਰਕੇ ਸਾਰਾ ਪੁੱਛ ਸਕਦੇ ਹੋ ਮਕਾਨ ਬਾਰੇ। ਤੇ ਬਾਕੀ ਤੁਹਾਨੂੰ ਮੈਂ ਐਡਰੈਸ ਵੀ ਦੱਸ ਦਿੰਦਾ ਇਸ ਘਰ ਦਾ। ਇਹ ਜੀ ਬਸਤੀ ਗੁੱਜਨ ਲਾਂਬਾ ਬਾਜ਼ਾਰ ਵਿੱਚ ਪੈਂਦਾ ਹੈ ਜੀ, ਜੋ ਕਿ ਜਲੰਧਰ ਵਿੱਚ ਹੈ। ਸਾਡੇ ਕਈ ਭੈਣਾਂ ਅਤੇ ਵੀਰਾਂ ਨੇ ਕਮੈਂਟ ਵਿੱਚ ਕਿਹਾ ਸੀ ਕਿ ਜਲੰਧਰ ਸਾਈਡ ਦੀ ਕੋਈ ਘਰ ਦੀ ਵੀਡੀਓ ਲੈ ਕੇ ਆਓ, ਤਾਂ ਅਸੀਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਜਲੰਧਰ ਸਾਈਡ ਦੀ ਵੀਡੀਓ ਹੀ ਲੈ ਕੇ ਆਏ ਹਾਂ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇਸ ਦੀ ਡਿਮਾਂਡ ਮਾਲਕਾਂ ਨੇ 17 ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਰੇਟ ਦੀ ਗੱਲ ਫੋਨ ਤੇ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।